ਤੇ ਹੁਣ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਦੇ ਲਈ ਇੱਕ ਖਾਸ ਤੇ ਵੱਡੀ ਖਬਰ। ਜੀ ਹਾਂ, ਕੱਲ ਤੋਂ 3 ਦਿਨ ਰੋਡਵੇਜ਼ ਦੇ ਵਿੱਚ ਸਫ਼ਰ ਕਰਨ ਦੇ ਲਈ ਲੋਕਾਂ ਦੀ ਖੱਜਲ ਖੁਆਰੀ ਹੋ ਸਕਦੀ ਹੈ। ਮਾਘੀ ਦੇ ਮੇਲੇ ਦੇ ਲਈ ਪੰਜਾਬ ਸਰਕਾਰ ਨੇ ਬੁੱਕ ਕੀਤੀਆਂ ਨੇ ਕਰੀਬ 1600 ਬੱਸਾਂ। ਪੀਆਰਟੀਸੀ ਤੇ ਪਨ ਬੱਸ ਦੀਆਂ ਤਕਰੀਬਨ 1600 ਬੱਸਾਂ ਦੇ ਲਈ ਆਰਡਰ ਦਿੱਤਾ ਗਿਆ, ਯਾਨੀ ਕਿ ਸਰਕਾਰ ਦੇ ਲਈ ਸਰਕਾਰੀ ਬੱਸਾਂ। ਬਾਕੀ ਰੂਟਸ ਤੇ ਘੱਟ ਹੋਏਗੀ ਰੋਡਵੇਜ਼ ਬੱਸਾਂ ਦੀ ਆਵਾਜਾਈ। ਜ਼ਿਲ੍ਹਾ ਪੱਧਰੀ ਤੇ ਬੱਸਾਂ ਦਾ ਹਿਸਾਬ ਕਿਤਾਬ ਤੇ ਖਰਚਾ ਜ਼ਿਲ੍ਹੇ ਦੇ ਡੀਸੀ ਦੇਖਣਗੇ, ਇਸ ਦਾ ਵੀ ਜ਼ਿਕਰ ਕੀਤਾ ਗਿਆ। ਅਦਾਰਿਆਂ ਨੂੰ ਸਰਕਾਰ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ। ਤਾਂ ਲਾਜ਼ਮੀ ਤੌਰ ਦੇ ਉੱਤੇ ਬੱਸਾਂ ਦੀ ਵਰਤੋਂ ਜਦੋਂ ਮਾਘੀ ਦੇ ਮੇਲੇ ਦੇ ਵਿੱਚ ਕੀਤੀ ਜਾਏਗੀ ਤਾਂ ਪੰਜਾਬ ਭਰ ਦੇ ਵਿੱਚ ਲੋਕਾਂ ਦੀ ਖੱਜਲ ਖੁਆਰੀ ਵੱਧ ਜਾਏਗੀ, ਕਿਉਂਕਿ ਇਹ ਰੂਟ ਜਿਹੜਾ ਹੈ ਇਸ ਦੇ ਲਈ ਬੱਸਾਂ ਦੀ ਵਰਤੋਂ ਹੋਏਗੀ ਤੇ ਬਾਕੀ ਰੂਟਸ ਜਿਹੜੇ ਨੇ ਉਹ ਪ੍ਰਭਾਵਿਤ ਹੋ ਸਕਦੇ ਨੇ। ਯਾਨੀ ਕਿ ਸਿੱਧੇ ਤੌਰ ਦੇ ਉੱਤੇ ਜੇਕਰ ਰੂਟ ਪ੍ਰਭਾਵਿਤ ਹੁੰਦੇ ਨੇ ਤਾਂ ਲੋਕ ਖੱਜਲ ਖੁਆਰ ਹੋਣਗੇ, ਜਿਨ੍ਹਾਂ ਨੇ ਨਿਤ ਦਿਨ ਆਪਣੀ ਮੰਜ਼ਿਲ ਦੇ ਉੱਤੇ ਪਹੁੰਚਣ ਦੇ ਲਈ ਜਿਹੜੇ ਲੋਕ ਬੱਸਾਂ ਦੀ ਵਰਤੋਂ ਕਰਦੇ ਨੇ ਤਾਂ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਬਾਕੀ ਰੂਟਾਂ ਤੇ ਘੱਟ ਹੋਵੇਗੀ ਰੋਡਵੇਜ਼ ਬੱਸਾਂ ਦੀ ਆਵਾਜਾਈ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਜੁੜੇ ਨੇ। ਮਨਜੋਤ, ਕੀ ਜਾਣਕਾਰੀ ਹੈ?
ਦੇਖੋ ਅਮਨ, ਜਿਵੇਂ ਲਗਾਤਾਰ ਜਦੋਂ ਪੀਆਰਟੀਸੀ, ਪਨਬਸ ਜਾਂ ਫਿਰ ਪੰਜਾਬ ਰੋਡਵੇਜ਼ ਜਿਹੜੇ ਕਰਮਚਾਰੀ ਨੇ ਉਹ ਹੜਤਾਲ ਕਰਦੇ ਨੇ ਤਾਂ ਉਸ ਦੇ ਉੱਤੇ ਲਗਾਤਾਰ ਗ੍ਰਿਫਤਾਰੀਆਂ ਵੀ ਹੁੰਦੀਆਂ ਨੇ ਔਰ ਉਸ ਦੇ ਉੱਤੇ ਪੰਜਾਬ ਸਰਕਾਰ ਦੇ ਬਿਆਨਾਤ ਵੀ ਆਉਂਦੇ ਨੇ ਕਿ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਵਾਂਗੇ।
ਜੀ
ਲੇਕਿਨ ਦੂਸਰੀ ਤਰਫ ਜਿਹੜੀਆਂ ਬੱਸਾਂ ਨੇ ਉਹਨਾਂ ਨੂੰ ਫਿਲਹਾਲ ਦੂਸਰੇ ਪਾਸੇ ਯਾਨੀ ਕਿ 1600 ਬੱਸਾਂ, ਜਿਨ੍ਹਾਂ ਦੇ ਵਿੱਚ ਪੰਜਾਬ ਰੋਡਵੇਜ਼ ਔਰ ਪਨਬੱਸ ਦੀਆਂ ਬੱਸਾਂ ਨੇ, ਪੀਆਰਟੀਸੀ ਦੀਆਂ ਬੱਸਾਂ ਨੇ, ਇਸੇ ਤਰੀਕੇ ਦੇ ਨਾਲ 50-50 ਬੱਸਾਂ ਵੱਖ-ਵੱਖ ਡਿਪੂਆਂ, ਸੋ ਉਸ ਦੇ ਉੱਤੇ ਵੀ ਕਿਤੇ ਨਾ ਕਿਤੇ ਇੱਕ ਪਾਸੇ ਜਿਹੜੀ ਜਥੇਬੰਦੀ ਦੇ ਆਗੂ ਨੇ ਉਹਨਾਂ ਦੇ ਵੱਲੋਂ ਵੀ ਵਿਚਾਰ ਕੀਤਾ ਜਾ ਰਿਹਾ ਔਰ ਨਾਲ ਦੀ ਨਾਲ ਉਹਨਾਂ ਦਾ ਕਹਿਣਾ ਹੈ ਕਿ ਚਲੋ ਇੱਕ ਪਾਸੇ ਤਾਂ ਸੰਗਤ ਹੈ ਤਾਂ ਅਸੀਂ ਇਸ ਬਾਬਤ ਕੁਝ ਜਿਹੜਾ ਗਲਤ ਬਿਆਨਾਤ ਨਹੀਂ ਕਰਦੇ, ਪਰ ਜੋ ਸਥਿਤੀ ਪਹਿਲਾਂ ਹੁੰਦੀ ਹੈ ਤਾਂ ਪੰਜਾਬ ਸਰਕਾਰ ਪਹਿਲਾਂ ਤਾਂ ਮਸਲਿਆਂ ਦਾ ਹੱਲ ਨਹੀਂ ਕੱਢਦੀ ਔਰ ਜਦੋਂ ਅਸੀਂ ਹੜਤਾਲ ਕਰਦੇ ਹਾਂ ਤਾਂ ਉਸ ਵੇਲੇ ਇਹ ਕਹਿ ਦਿੱਤਾ ਜਾਂਦਾ ਹੈ ਕਿ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣ ਦੇਵਾਂਗੇ।
ਜੀ
ਤਾਂ ਇਹ ਵੀ ਇਸ ਨੂੰ ਵੀ ਇੱਕ ਤਰੀਕੇ ਦੇ ਨਾਲ ਖੱਜਲ ਖੁਆਰੀ ਦੇ ਨਾਲ ਜੋੜ ਵੀ ਜਿਹੜਾ ਦੇਖਿਆ ਜਾ ਸਕਦਾ ਹੈ ਵੀ 3 ਦਿਨ ਜਿਹੜਾ ਪਹਿਲਾਂ ਮਾਘੀ ਦੇ ਮੇਲੇ ਦਾ, ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਰਾਸ਼ਟਰਪਤੀ ਦੀ ਫੇਰੀ ਦੇ ਦੌਰਾਨ ਵੀ ਜਿਹੜੀ ਹੈ ਉਹ ਬੱਸਾਂ ਦੀ ਸਰਵਿਸ ਉਸ ਜਗ੍ਹਾ ਦੇ ਉੱਤੇ ਵੀ ਲਾਈ ਜਾਣੀ ਹੈ। ਇਹ ਦੋਹੋਂ ਪ੍ਰੋਗਰਾਮ ਜਿਹੜੇ ਨੇ ਜਿਸ ਨੂੰ ਲੈ ਕੇ ਕਰਮਚਾਰੀਆਂ ਅਧਿਕਾਰੀਆਂ ਦੀ ਜਿਹੜੀ ਛੁੱਟੀ ਹੈ ਉਹ ਵੀ ਬੰਦ ਕਰ ਦਿੱਤੀ ਕਿ 3 ਦਿਨ ਕੋਈ ਵੀ ਛੁੱਟੀ ਜਿਹੜੀ ਹੈ ਉਹ ਨਾ ਲਵੇ ਔਰ ਪ੍ਰੋਪਰ ਹਾਜ਼ਰੀ ਜਿਹੜੀ ਉਹ ਬਣਾਈ ਰੱਖਣ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਦੇ ਵਿੱਚ ਦੋ ਦੋ ਵੱਖਰੇ ਰੂਪ ਜਿਹੜੇ ਨੇ ਉਹ ਸਾਹਮਣੇ ਆ ਰਹੇ ਦਿਖਾਈ ਦੇ ਰਹੇ ਨੇ। ਜੀ ਅਮਨ।
ਜੀ ਮਨਜੋਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਸਰਕਾਰ ਦਾ ਇਹ ਆਦੇਸ਼ ਲੋਕਾਂ ਦੀ ਖੱਜਲ ਖੁਆਰੀ ਵਧਾ ਸਕਦਾ ਹੈ।